ਲਓ ਜੀ, ਆਪਾਂ ਲਵਾਇਆ ਗੰਨੇ ਦਾ ਰਸ। ਮੈਡਮ ਨੂੰ ਪੁੱਛਿਆ ਰਸਤਾ ਕਿਵੇਂ ਲੱਗਾ ਤੈਨੂੰ, ਹਾਲ ਚਾਲ ਠੀਕ ਆ ਸਾਰਾ ਕੁਛ। ਹੁਣ ਆਪਾਂ ਪਹੁੰਚ ਗਏ ਟੋਲ ਪਲਾਜ਼ੇ ਤੇ। ਨਦੀ ਚੱਲ ਰਹੀ ਹੈ, ਭੋਲਾ ਹੱਥ ਧੋ ਰਿਹਾ ਦੇਖੋ।
ਹਾਂਜੀ ਅੰਕਲ ਜੀ।
ਬਾਈ ਨੇ ਅੰਕਲ ਨੇ ਬਣਾਈ ਮੈਗੀ, ਪੱਟੀ ਕਰਵਾਈ, ਮੈਡਮ ਦੇ ਲੱਗੀ ਸੀ ਸੱਟ। ਆਹ ਡਾਕਟਰ ਫਿਰਦੀ ਆ ਝੂਟੇ ਲੈਂਦੀ। ਆਂਟੀ ਚੱਕੀ ਫਿਰ ਦੇਖੋ ਕੁਛ, ਮਾਤਾ ਨਾਲ ਖਿਚਾਈ ਫੋਟੋ। ਗੁਬਾਰੇ ਕੋਲ ਪਹੁੰਚ ਗਏ ਆਪਾਂ ਫਾਈਨਲੀ। ਗੁਬਾਰਾ ਉੱਡਣ ਲੱਗਿਆ ਤੇ ਆਪਾਂ ਪਹੁੰਚ ਗਏ ਹੁਣ ਦਰਿਆ ਤੇ ਤੇ ਪੀਤੀ ਚਾਹ ਭੌਂਥਰ ਵਾਪਸ।
ਲਓ ਤੁਸੀਂ। ਉਹ ਦੇਖੀ ਗੋਡਾ ਛੱਡਤਾ ਚਾਹ।
ਲਓ ਜੀ, ਆਪਾਂ ਖੜੇ ਇਸ ਟਾਈਮ ਕੁੱਲੂ ਤੇ ਆਪਾਂ ਲੱਗਿਆ ਜੂਸ ਪੀਣ। ਬਾਈ ਨੇ ਮਰੋੜਤਾ ਗੰਨਾ ਤੇ ਇਹ ਹੁਣ ਪਾਊਗਾ ਵਿੱਚ ਇਹਦੇ ਨਿੰਬੂ ਰੱਖਤਾ ਬਾਈ ਨੇ, ਨਾਲ ਪਾਊਗਾ ਪੁਦੀਨਾ ਤੇ ਇਹਦਾ ਕੱਢੂਗਾ ਜਲੂਸ। ਮੈਨੂੰ ਐ ਲੱਗੀ ਜਾਂਦਾ ਇਹ ਗੰਨੇ ਨੂੰ ਖਿੱਚੀ ਫਿਰਦਾ।
ਲਓ ਜੀ, ਚਾਹ ਕਰਤੀ ਆਰਡਰ, ਚਾਹ ਪੀਨੇ ਆ ਹੁਣ।
ਆਹ ਲਓ ਜੀ, ਸੜਕ ਦਾ ਦੇਖੋ ਤੁਸੀਂ ਆਨੰਦ, ਰੋਡ ਦੇਖੋ ਕਿੰਨਾ ਸੋਹਣਾ।
ਹਾਂ ਵੀ,
ਆਪਾਂ ਮੈਡਮ ਨੂੰ ਪੁੱਛ ਰਹੇ ਹਾਂ ਭਾਈ ਸਫ਼ਰ ਕਿਵੇਂ ਰਿਹਾ। ਦੇਖੋ ਕਿਵੇਂ ਹੈਲਮਟ ਪਾ ਕੇ ਬੈਠੀ ਹੈ ਮੁਟਿਆਰ।
ਹੋਰ ਠੀਕ ਆ? ਸਫਰ ਸਹੀ ਰਿਹਾ
ਹੈਂ, ਦੇਖੋ ਮਾਰਦੀ ਆ ਗੱਲਾਂ।
ਯਾਰ?
ਮਮਤਾਜ ਵੀਡੀਓ 'ਚ ਨਹੀਂ ਆ ਰਹੀ।
ਅੱਗੇ
ਹੁਣ ਮਮਤਾਜ ਨੂੰ ਥੋੜ੍ਹਾ ਵੀਡੀਓ 'ਚ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਾਰੀ ਹੈ ਪਰ ਨਹੀਂ ਕਿੱਥੇ।
ਕੀ ਕਰ ਰਹੇ ਹੋ ਤੁਸੀਂ? ਕੈਮਰੇ ਤੇ ਨਹੀਂ ਦੇਖ ਰਹੇ, ਕੈਮਰੇ 'ਚ ਕੌਣ ਦੇਖੇਗਾ?
ਅੜਬ ਜਵਾਕ ਨੇ ਕਾਹਨੂੰ ਮੰਨਦੇ ਨੇ ਗੱਲ। ਬੈਠੀ ਦੇਖ ਦੇ ਹਾਸਾ ਖੇਡਾ ਕਰਦੀ ਆ ਹੁਣ ਪਾਪੇ ਆਪਣੇ ਨਾਲ। ਆਹ ਦੇਖੋ ਨਦੀ ਚੱਲਦੀ ਆ ਵੀਰ। ਆਹ ਲਓ ਜੀ, ਆ ਗਏ ਆਪਾਂ, ਪਹੁੰਚ ਚੁੱਕੇ ਹਾਂ ਟੋਲ ਪਲਾਜ਼ੇ ਤੇ। ਆਹ ਪੈਰਾਸ਼ੂਟ ਦੇਖੋ ਉੱਪਰ ਕਿਵੇਂ ਫਿਰਦੇ ਜਿਵੇਂ ਚਿੜੀਆਂ ਫਿਰਦੀਆਂ ਹੁੰਦੀਆਂ, ਲੱਗਦੀਆਂ ਨਾ ਜਿਵੇਂ ਇੱਲਾਂ ਹੁੰਦੀਆਂ ਨੇ। ਆਹ ਦੇਖੋ, ਐਂ ਲੱਗਦਾ ਜਿਵੇਂ ਇੱਲਾਂ ਹੁੰਦੀਆਂ ਨੇ, ਇੱਲਾਂ ਵਾਂਗੂ ਫਿਰਦੀਆਂ। ਆਹ ਦੇਖੋ, ਆਹ ਨੈਸ਼ਨਲ ਹਾਈਵੇ ਅਥਾਰਟੀ ਵਾਲੇ ਆ ਗਏ, ਖਿੱਚੀ ਆਉਣੇ ਆ ਕੰਮ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਦਰਿਆ ਦੇ ਕੰਢੇ ਤੇ। ਪਾਣੀ ਦੇਖੋ ਤੁਸੀਂ ਕਿਵੇਂ ਮਾਰਦਾ ਛੱਲਾਂ, ਆਉਂਦਾ ਸੌ ਸਵਾ ਸੌ ਦੀ ਸਪੀਡ ਤੇ। ਨਜ਼ਾਰਾ ਦੇਖੋ ਤੁਸੀਂ, ਕੁਦਰਤ ਦੀ ਗੋਦ 'ਚ ਬੈਠੇ ਹਾਂ ਟਾਈਮ ਆਪਾਂ। ਦੇਖੋ ਆਹਾ ਆਨੰਦ। ਭੋਲੇ ਹੁਣੀ ਹੱਥ ਧੋਂਦੇ ਆ। ਆ ਮੈਡਮ ਆ ਗਏ ਇੱਧਰ ਇੱਕ, ਉਹ ਉੱਧਰ ਫਿਰਦੇ ਆ। ਆ ਭੋਲਾ ਲੈ ਹੱਥ ਧੋ ਕੇ ਆ ਗਿਆ ਦੇਖੋ। ਆਹ ਫਿਰਦੇ ਆ ਆਪਣੇ ਜਵਾਕ ਲੈਂਦੇ ਆਨੰਦ। ਉਹ ਬਾਈ ਹੁਣੀ ਨਹਾ ਰਹੇ ਨੇ ਪਿੱਛੇ ਦੇਖੋ, ਐਂ ਲਾ ਰਹੇ ਨੇ ਗਲਾਸੀ ਨਾਲੇ, ਪੈਗ ਸ਼ੈਗ ਵਾਲੇ ਬੰਦੇ ਆ, ਇੰਜੋਏ ਕਰ ਰਹੇ ਆ। ਤਾਜਾ ਦੇਖੋ, ਤਾਜੇ ਨੇ ਬਣਾ ਰਿਹਾ ਮਿੱਟੀ ਜਾਂ ਉਹਦਾ ਨਾਂ ਦੇਖੋ ਕਿਵੇਂ
ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲੱਗਿਆ ਦੇਖੋ।
ਅੰਕਲ ਆਂਟੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਮੈਗੀ ਬਣਾਉਂਦਿਆਂ ਨੂੰ?
हमारे को हो गए जी तीन साल।
ਤਿੰਨ ਸਾਲ। ਮਨਾਲੀ ਤੋਂ ਪਹਿਲਾਂ ਤੁਹਾਡਾ ਇਹ, ਮਨਾਲੀ ਤੋਂ ਕਿੰਨੇ ਪਿੱਛੇ ਹੈ ਤੁਹਾਡਾ ਇਹ?
ये आठ किलोमीटर पीछे है।
ਅੱਠ ਕਿਲੋਮੀਟਰ ਪਿੱਛੇ ਹੈ।
ਕਲਾਤ ਪੁਲ।
ਕਲਾਤ ਫੂਲ ਐਡਰੈਸ ਹੈ।
ਕਲਾਤ ਪੁਲ।
ਅੰਕਲ, ਮੈਗੀ ਬਹੁਤ ਸਵਾਦ ਬਣਾਉਂਦੇ ਹੋ, ਕੀ ਹੱਥ ਚ ਹੈ ਤੁਹਾਡੇ? ਰਸ ਬਹੁਤ ਆ। ਤੁਸੀਂ ਕੀ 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 ਪਾਉਂਦੇ ਵਿੱਚ ਇਹਦੇ?
यहाँ कम से कम तीन चार किस्म के मसाले पड़ जाते हैं।
ਅੱਛਾ ਜੀ।
हाँ जी।
प्याज होता है, मसाले पर डालते हो आ, पूरा तड़का लगा के एंड पूरी पहाड़ों वाली मैगी बनाते हो?
हाँ, पहाड़ों वाली तड़का लगा के एंड बढ़िया ओके वाली।
अच्छा, एंड जबरदस्त मैगी बनाते हो, है ना?
हाँ जी, हाँ जी, हाँ जी, हाँ जी।
ये एक बार मैगी दिखा दिया अंकल, दिखाइए हमारा मैगी।
ये ये देखो जी, ये देखो पहाड़ों वाली मैगी, बहुत अच्छी।
पहाड़ों वाली मैगी। ਅੰਕਲ ਅੰਕਲ ਤੁਹਾਨੂੰ ਅੰਕਲ ਨੇ ਸਾਨੂੰ ਸਾਰਾ ਕੁਝ ਦੱਸ ਰਿਹਾ। ਦੇਖੋ ਵੀ ਅੰਕਲ, ਮੈਗੀ ਦੇਖੋ ਤੁਸੀਂ, ਦੇਖ ਲਓ ਤੁਹਾਨੂੰ।
ये ये देखो जी, ये वेज में है मैगी, इसमें बहुत कुछ चीज़ें पड़ी हुई हैं।
ਠੀਕ ਹੈ ਅੰਕਲ, ਧੰਨਵਾਦ।
धन्यवाद जी, धन्यवाद।
ਲਓ ਵੀ ਮਿੱਤਰੋ, ਗੱਭਰੂ ਪੰਜਾਬੀ ਦੇ ਹੱਥ ਆ ਗਿਆ ਮੈਗੀ ਵਾਲੀ ਪਲੇਟ, ਤਾਂ ਲੱਗਿਆ ਚੋਬਰ ਖਾਣ। ਦੇਖੋ ਕਿਵੇਂ ਦਰਿਆ ਦੇ ਕੰਢੇ ਤੇ ਖੜ ਕੇ ਕਹਿ ਰਿਹਾ, ਮੈਗੀ ਦੇ ਦੇ ਰਿਹਾ ਰਿਵਿਊ ਵੀ ਮੈਗੀ ਬਣੀ ਆ ਪੂਰੀ ਘੈਂਟ।
ਤੇ ਆਪਾਂ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਮਨਾਲੀ ਤੇ ਮੈਡਮ ਡੇਗੀ ਸੀ ਮੇਰੀ, ਇਹਦੇ ਕਰਾਈ ਆ ਡਰੈਸਿੰਗ, ਇਹ ਕਰਾ ਰਹੀ ਆ ਪੱਟੀ, ਮਾਰਦੀ ਆ ਫੂਕਾ ਹੁਣ।
ਅੰਕਲ ਆਂਟੀ ਨੇ ਲਾਤਾ ਸਿਰਾ, ਮੈਗੀ ਬਣੀ ਇੱਕਦਮ ਜਮੀ ਜ਼ਬਰਦਸਤ।
ਇੱਧਰ ਵੱਡੀ ਭੈਣ ਖੜੀ ਹੈ, ਇਹਦੀ ਵੀ ਬਾਂਹ ਤੇ ਲੱਗੀ ਆ ਮਾੜੀ ਜਿਹੀ ਸੱਟ। ਆਹ ਦੇਖੋ, ਕਹਿੰਦੀ ਦੂਜੇ ਦੀ ਡਰੈਸਿੰਗ ਕਰਨੀ ਹੈ। ਮਾਲ ਰੋਡ ਮਨਾਲੀ ਪਹੁੰਚ ਚੁੱਕਾ ਤੇ ਆਪਾਂ ਹੁਣ ਚੱਲੇ ਅੰਦਰ ਪਾਰਕ ਦੇ ਵਿੱਚ। ਤੁਹਾਨੂੰ ਪਤਾ ਹੀ ਹੋਣਾ, ਇੱਥੇ ਨਾਲ ਥੱਲੇ ਬਣੀ ਹੋਈ ਹੈ ਲੇਕ ਜਿਹਾ ਬਣਿਆ ਹੋਇਆ, ਇਹਦੇ ਵਿੱਚ ਚੱਲਦੀਆਂ ਉਹ ਬੱਤਕਾਂ ਵਾਲੀਆਂ ਕਿਸ਼ਤੀਆਂ। ਆਪਾਂ ਚੱਲੇ ਹਾਂ ਅੰਦਰ, ਲੈ ਰਿਹਾ ਬੰਦਾ ਟਿਕਟਾਂ ਤੇ ਆਪਾਂ ਹਾਲੇ ਆਰਾਮ ਕਰ ਰਹੇ ਹਾਂ। ਆਹ ਪਿਆ ਚੋਬਰ ਦੇਖੋ, ਐਂ ਧਰ ਕੇ ਸਰ ਥੱਲੇ ਬਾਂਹ ਫੜ ਬਾਹਰ ਹੀ ਪਿਆ ਥੜੇ ਤੇ। ਆਹ ਖੜਾ ਬਾਈ ਅਮਰਜੀਤ ਆਪਣਾ, ਇਹ ਇਹ ਜਵਾਕ ਨੂੰ। ਲਓ ਵੀ ਮਿੱਤਰੋ, ਇਲਤੀ ਜਵਾਕ ਚੜ੍ਹ ਚੁੱਕੇ ਨੇ ਝੂਟਿਆਂ ਦੇ ਉੱਪਰ, ਇਹ ਲੈਣਗੇ ਇੱਥੋਂ ਸਲਾਈਡਾਂ। ਆਹ ਦੇਖੋ, ਮੁਮਤਾਜ਼ ਆ ਜਾਓ, ਆ ਜਾਓ ਬਈ, ਆ ਜਾਓ।
ਤੇ ਮਨਸੀਰ ਤੇ ਦੋਨੇ ਚੜ੍ਹੇ ਪਿਆ ਉੱਪਰ, ਇੱਕ ਉੱਧਰ ਨੂੰ ਜਾਣਾ, ਇੱਕ ਨੇ ਉੱਧਰ ਨੂੰ ਜਾਣਾ। ਦੇਖੋ ਕਹਿਣਗੇ ਸਾਨੂੰ ਫੜਿਓ। ਆਹ ਦੇਖੋ, ਉਹ ਆ ਗਏ ਆਪਣੀ ਧਰਮ ਪਤਨੀ। ਇਹ ਤਾਜੇ ਨੇ ਦਵਾਊਗੀ ਸਲਾਈਡ। ਤੇ ਆਹ ਦੇਖੋ ਤੁਸੀਂ, ਆਹ ਲਓ ਫਿਰਦਾ ਖਿੱਚੀ ਜਵਾਕ, ਇਹ ਲੈ ਰਿਹਾ ਆਨੰਦ। ਆ ਦੇਖੋ ਪਾਇਆ ਪਰਸ ਤਾਜੇ ਨੇ। ਆਹ ਦੇਖੋ, ਆਹ ਬਾਈ ਹੋਣੀ ਆ ਵਿਚਾਰੇ ਹੱਥ ਜੋੜਦੇ ਫਿਰਦੇ ਆ ਜਵਾਕਾਂ ਨੂੰ, ਕਹਿੰਦੇ ਆ ਜਾਓ ਭਾਈ ਚੱਲੀਏ ਘਰ ਨੂੰ, ਆ ਜਾਓ ਭਾਈ ਵਾਪਸ ਮੁੜੀਏ, ਮੁੜਨਾ ਆਪਾਂ ਨਾ ਰੂਮ ਕਰੀ ਨੂੰ ਨਾ ਹੀ ਨਹੀਂ ਲੈਂਦੇ ਜਾਂਦਾ। ਸਲਾਈਡਾਂ ਲੈ ਰਹੇ ਨੇ, ਮੈਡਮ ਪਤਾ ਨਹੀਂ ਕਿਹਨੂੰ ਹਾਕਾਂ ਮਾਰੀ ਜਾਂਦੀ ਇੱਧਰ। ਤਾਂ ਆਹ ਦੇਖੋ ਇੱਧਰ ਆਹ ਚੱਲਦਾ ਪਿਆ ਆਨੰਦ ਪੂਰਾ। ਇੱਥੇ ਜ਼ਰੂਰ ਜਾਇਓ ਜਾਇਓ ਜਦੋਂ ਤੁਸੀਂ ਜਦੋਂ ਵੀ ਮਨਾਲੀ ਜਾਓਗੇ, ਮਾਲ ਰੋਡ ਦੇ ਬਿਲਕੁਲ ਉੱਪਰ ਹੀ ਹੈ। ਇੱਥੇ ਜਾਓ ਤੁਸੀਂ, ਵਧੀਆ ਫੋਟੋ ਫੋਟੋ ਖਿੱਚਣ ਨੂੰ ਸਾਰਾ ਵਧੀਆ। ਪੰਜਾਹ ਕੁ ਰੁਪਏ ਟਿਕਟ ਹੈ, ਜ਼ਿਆਦਾ ਟਿਕਟ ਵੀ ਨਹੀਂ ਹੈ। ਬਹੁਤ ਲੋਕ ਪਹੁੰਚਦੇ ਇੱਥੇ, ਐਕਟੀਵਿਟੀ ਬਹੁਤ ਆ ਬੱਚਿਆਂ ਵਾਸਤੇ, ਬੱਚਿਆਂ ਦਾ ਜੀਅ ਲੱਗਿਆ ਰਹਿੰਦਾ, ਬੱਚੇ ਘੁੰਮਦੇ ਫਿਰਦੇ ਰਹਿੰਦੇ ਆ, ਆਨੰਦ ਲੈਂਦੇ ਆ ਪੂਰੇ। ਤਾਂ ਹੁਣ ਆਪਾਂ ਕਰਾਂਗੇ ਬਾਈ ਜੀ ਯੋਗਾ ਥੋੜ੍ਹਾ ਜਿਹਾ। ਯੋਗਾ ਬਹੁਤ ਜ਼ਰੂਰੀ ਹੈ, ਮੈਡੀਟੇਸ਼ਨ ਕਰਨੀ ਬਹੁਤ ਜ਼ਰੂਰੀ ਹੈ। ਵਾਹਿਗੁਰੂ ਦਾ ਲਿਆ ਨਾਮ ਤੇ ਬਹਿ ਗਏ ਆਪਾਂ ਚੌਂਕੜਾ ਲਾ ਕੇ। ਆਂਟੀ ਤੋਂ ਖਰਗੋਸ਼ ਫੜ ਕੇ ਖਿਚਾਈ ਫੋਟੋ ਤੇ ਆਂਟੀ ਨੂੰ ਕਿਹਾ ਬਾਏ ਬਾਏ ਟਾਟਾ। ਤੇ ਹੁਣ ਆਪਾਂ ਹੁਣ ਆਪਾਂ ਮਾਤਾ ਨਾਲ ਖਿਚਾਈਆਂ ਫੋਟੋਆਂ ਮਾਲ ਰੋਡ ਦੇ ਉੱਪਰ ਖੜ੍ਹ ਕੇ। ਤੇ ਇੱਥੋਂ ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਫਾਈਨਲੀ ਗੁਬਾਰੇ ਕੋਲ। ਗੁਬਾਰਾ ਉੱਡਣ ਨੂੰ ਹਾਲੇ ਥੋੜ੍ਹਾ ਟਾਈਮ ਸੀ, ਤਾਂ ਫਿਰ ਆਪਾਂ ਹੋਰ ਅਸੀਂ ਲੇਟ, ਇਸ ਕਰਕੇ ਆਪਾਂ ਗੁਬਾਰੇ 'ਤੇ ਚੜ੍ਹਨ ਦੀ ਵੀਡੀਓ ਬਣਾਈ ਤੇ ਆਪਾਂ ਇੱਥੋਂ ਨਿਕਲਦੇ ਬਣੇ ਅੱਗੇ।
ਪੌਂਥਰ ਵੱਲ ਨੂੰ।
ਲਓ, ਤੁਸੀਂ ਦਰਿਆ ਦੇ ਕੰਢੇ ਤੇ ਬਹਿ ਕੇ ਤੁਸੀਂ ਨਜ਼ਾਰੇ ਲੈ ਸਕਦੇ ਹੋ। ਬਿਲਕੁਲ ਦਰਿਆ ਦੇ ਕੰਢੇ ਤੇ ਆ ਦੇਖੋ, ਦਰਿਆ ਦੇ ਕੰਢੇ ਤੇ ਬੈਠੋ ਤੁਸੀਂ, ਆਹ ਦੇਖੋ ਕਿੰਨਾ ਸੋਹਣਾ ਸ਼ਹਿਰ ਹੈ, ਕਿੰਨਾ ਸੋਹਣਾ ਦ੍ਰਿਸ਼ ਹੈ।
ਲਓ ਜੀ, ਚਾਹ ਕਰਤੀ ਆਰਡਰ, ਚਾਹ ਪੀਨੇ ਆ ਹੁਣ।
ਉਹ ਦੇਖੀ ਗੋਡਾ ਸੜਤਾ, ਚਾਹ ਪਾਤੀ ਪੈਰ ਤੇ, ਕਰਤਾ ਉਹੀ ਕੰਮ ਆ। ਲਓ ਜੀ, ਆਪਾਂ ਲੱਗਿਆ ਪੀਣ ਚਾਹ। ਆਹ ਕਿਆ ਮਜ਼ਾ ਆ ਰਿਹਾ। ਹਾਂ ਜੀ, ਬਣਦੀ ਆ ਗੱਲ। ਚੀਅਰਸ ਬੜੀ। ਜੀ ਦੋਸਤੋ, ਜੇ ਆਪਣੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਔਨ ਕਰ ਲਿਓ। ਮਿਲਦਾ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।